ਦੋਸਤੋ, ਪੂਰੇ ਇੱਕ ਸਾਲ ਤੱਕ ਤੁਹਾਡੀ ਟਾਇਲਟ ਸੀਟ ਸਾਫ਼ ਰਹੂਗੀ, ਆਟੋਮੈਟਿਕ ਤਰੀਕੇ ਦੇ ਨਾਲ ਸਾਫ਼, ਉਹ ਵੀ ਇੱਕ ਮਾਸਕ ਦੇ ਨਾਲ। ਦੋਸਤੋ, ਇਹ ਜਿਹੜਾ ਮੂੰਹ ਤੇ ਬੰਨਣ ਵਾਲਾ ਮਾਸਕ ਹੁੰਦਾ ਹੈ ਨਾ, ਇਹਦੀ ਮਦਦ ਦੇ ਨਾਲ ਇੱਕ ਸਾਲ ਤੱਕ ਜਿਹੜੀ ਤੁਹਾਡੀ ਟਾਇਲਟ ਸੀਟ ਹੈ ਨਾ, ਬਿਲਕੁਲ ਆਟੋਮੈਟਿਕ ਤਰੀਕੇ ਦੇ ਨਾਲ ਸਾਫ਼ ਰਹੂਗੀ। ਉਹ ਕਿਵੇਂ ਰਹੂਗੀ, ਆਜੋ ਮੈਂ ਤੁਹਾਨੂੰ ਦੱਸਦਾ ਸਾਰੇ ਤਰੀਕੇ ਦੇ ਨਾਲ। ਤੁਹਾਨੂੰ ਕੋਈ ਵੀ ਇਹਨੂੰ ਰੋਜ਼-ਰੋਜ਼ ਦੋਸਤੋ ਘਸਾਉਣ ਦੀ ਲੋੜ ਨਹੀਂ ਆ, ਬ੍ਰਸ਼ ਮਾਰਨ ਦੀ ਲੋੜ ਨਹੀਂ ਹੈ। ਇੰਨਾ ਕਿ ਇਹ ਜਿਹੜਾ ਜ਼ਬਰਦਸਤ ਤਰੀਕਾ ਆ, ਤੇ ਉਹ ਕਿਵੇਂ ਕਰਨਾ ਵਾ ਸਾਰਾ ਕੁਝ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦੱਸਦਾ। ਬਸ ਦੋਸਤੋ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰੀ ਜਾਓ ਆਪਣੇ ਯਾਰਾਂ ਮਿੱਤਰਾਂ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ। ਸੋ ਦੋਸਤੋ, ਟਾਇਲਟ ਸੀਟ ਨੂੰ ਆਟੋਮੈਟਿਕ ਤਰੀਕੇ ਨਾਲ ਸਾਫ਼ ਕਰਨ ਦਾ ਇੰਨਾ ਕੁ ਜ਼ਬਰਦਸਤ ਤਰੀਕਾ, ਉਹ ਵੀ ਸਿਰਫ ਇੱਕ ਮਾਸਕ ਦੇ ਨਾਲ, ਉਹ ਕਿਵੇਂ, ਆਜੋ ਮੈਂ ਤੁਹਾਨੂੰ ਦੱਸਦਾ ਆ। ਨਹਾਉਣ ਵਾਲੀ ਚਾਕੀ, ਨਹਾਉਣ ਵਾਲਾ ਸਾਬਣ। ਸਭ ਤੋਂ ਪਹਿਲਾਂ ਦੋਸਤੋ, ਕੋਈ ਵੀ ਜਿਹੜਾ ਵੀ ਨਹਾਉਣ ਵਾਲਾ ਸਾਬਣ ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰਦੇ ਜੇ ਨਾ, ਵਰਤਦੇ ਜੇ, ਉਹ ਤੁਸੀਂ ਲੈਣਾ ਆ। ਜਿੱਦਾਂ ਕਿ ਮੈਂ ਨੰਬਰ ਇੱਕ ਲੈਮਨ ਵਾਲਾ ਲੈ ਲਿਆ ਹੈ, ਠੀਕ ਹੈ ਦੋਸਤੋ। ਇੰਨਾ ਕੁ ਜ਼ਬਰਦਸਤ ਹੈ ਨਾ ਇਹ ਜਿਹੜਾ, ਤੇ ਇਹਦੀ ਦੋਸਤੋ ਫਰੈਗਰੈਂਸ ਜਿਹੜੀ ਹੈ ਨਾ ਸਾਬਣ ਦੀ ਬਹੁਤ ਹੀ ਵਧੀਆ ਹੈ। ਤੇ ਇਹਨੂੰ ਆਪਾਂ ਕਰਨਾ ਕਿਵੇਂ ਆ? ਤੁਸੀਂ ਸੋਚਦੇ ਹੋਗੇ ਇੱਕ ਸਾਲ ਤੱਕ ਆਟੋਮੈਟਿਕ ਤਰੀਕੇ ਨਾਲ ਕਿੱਦਾਂ ਸਾਫ਼ ਰਹਿ ਸਕਦੀ ਆ। ਦੋਸਤੋ, ਇਹ ਜਿਹੜਾ ਸਾਬਣ ਸਭ ਤੋਂ ਪਹਿਲਾਂ ਆਪਾਂ ਕਰ ਕਸ਼ ਕਰ ਲੈਣਾ, ਮਤਲਬ ਇਹਨੂੰ ਕ੍ਰਸ਼ ਕਰ ਲੈਣਾ ਆ, ਇਹਦੇ ਛੋਟੇ ਛੋਟੇ ਟੁਕੜੇ ਕਰ ਲੈਣੇ ਆ। ਦੋਸਤੋ, ਤੁਸੀਂ ਵੇਖੀ ਜਾਓ, ਬਹੁਤ ਹੀ ਜਿਹੜਾ ਜ਼ਬਰਦਸਤ ਤਰੀਕਾ ਵਾ। ਇਹ ਤਰੀਕਾ ਤੁਸੀਂ ਪਹਿਲਾਂ ਕਦੀ ਨਹੀਂ ਵੇਖਿਆ ਨਾ, ਜਿਹੜਾ ਇਹ ਤਰੀਕਾ ਮੈਂ ਤੁਹਾਨੂੰ ਅੱਜ ਦੱਸਣ ਲੱਗਾ ਨਾ। ਦੋਸਤੋ, ਜਿਹੜਾ ਸਾਬਣ ਸੀ ਉਹ ਆਪਾਂ ਕਸ਼ ਕਰ ਲਿਆ, ਮਤਲਬ ਕਿ ਉਹਨੂੰ ਆਪਾਂ ਬਿਲਕੁਲ ਕ੍ਰਸ਼ ਕਰ ਲਿਆ ਹੈ। ਦੇਖੋ ਕਿੰਨਾ ਸੋਹਣਾ ਦੋਸਤੋ ਜਿਹੜਾ ਸਾਬਣ ਆਪਣਾ ਹੋ ਚੁੱਕਾ ਹੈ, ਦੇਖੋ ਤੁਸੀਂ। ਤੇ ਇਹਦੇ ਵਿੱਚ ਦੋਸਤੋ ਕੀ ਕੀ ਚੀਜ਼ਾਂ ਪੈਣੀਆਂ, ਠੀਕ ਹੈ ਨਾ? ਇਹਦੇ ਵਿੱਚ ਇੱਕ ਦੋ ਚੀਜ਼ਾਂ ਪੈਣੀਆਂ ਵਾ। ਐਸ਼ ਹੈ ਇਹ ਕੀ ਹੈ? ਇਹ ਮਿੱਠਾ ਸੋਡਾ, ਠੀਕ। ਇੰਨਾ ਕੁ ਪਾਵਰਫੁਲ ਹੁੰਦਾ ਹੈ ਨਾ, ਹਰ ਕੋਈ ਚੀਜ਼ ਚਿੱਟੀ ਕੱਢਣ ਦੇ ਵਾਸਤੇ, ਜਿੱਦਾਂ ਕਿ ਆਪਣੀ ਟਾਇਲਟ ਸੀਟ ਹੁੰਦੀ ਹੈ ਦੋਸਤੋ, ਉਹ ਬਿਲਕੁਲ ਚਿੱਟੀ ਦੀ ਚਿੱਟੀ ਰਹੂਗੀ, ਤੁਹਾਨੂੰ ਕੋਈ ਵੀ ਜਿਹੜਾ ਬ੍ਰਸ਼ ਮਾਰਨ ਦੀ ਲੋੜ ਨਹੀਂ ਆ। ਤੇ ਇਹਦਾ ਇੱਕ ਚਮਚਾ ਦੋਸਤੋ, ਘੱਟੋ ਘੱਟ ਇੱਕ ਚਮਚਾ ਜਿਹੜਾ ਨਾ ਉਹ ਆਪਾਂ ਇਹਦੇ ਵਿੱਚ ਪਾ ਲੈਣਾ ਮਿੱਠੇ ਸੋਡੇ ਦਾ। ਇਸ ਤੋਂ ਬਾਅਦ ਲੈਣਾ ਜੀ ਆਪਾਂ ਇਹ ਗੁਲਾਬ ਜਲ, ਠੀਕ ਹੈ ਨਾ ਦੋਸਤੋ, ਗੁਲਾਬ ਜਲ ਲੈਣਾ ਆ। ਇਹ ਇਹਦੇ ਇਹ ਇਹਦੇ ਵਿੱਚ ਪਾਉਣ ਦਾ ਕੀ ਮਕਸਦ ਆ ਕਿ ਦੋਸਤੋ ਇਹਦੇ ਨਾਲ ਜਿਹੜੀ ਇਹਦੀ ਫਰੈਗਰੈਂਸ ਹੈ ਨਾ ਹੋਰ ਜ਼ਿਆਦਾ ਜਿਹੜੀ ਖੂਬਸੂਰਤ ਆਊਗੀ। ਇੱਕ ਤੇ ਤੁਹਾਡੀ ਟਾਇਲਟ ਚੋਂ, ਮਤਲਬ ਕਿ ਤੁਹਾਡੇ ਵਾਸ਼ਰੂਮ ਦੇ ਵਿੱਚੋਂ ਵਾਸ਼ਰੂਮ ਦੇ ਵਿੱਚੋਂ ਬਹੁਤ ਸੋਹਣੀ ਜਿਹੜੀ ਆ ਫਰੈਗਰੈਂਸ ਆਊਗੀ, ਠੀਕ ਹੈ ਨਾ। ਇਹ ਆਪਾਂ ਇਹਦੇ ਵਿੱਚ ਪਾ ਦੇਣਾ ਵਾ ਥੋੜਾ ਜਿਹਾ। ਇਹ ਚੀਜ਼ਾਂ ਨੂੰ ਦੋਸਤੋ ਪਾ ਕੇ ਤੇ ਆਪਾਂ ਇਹਨੂੰ ਕੀ ਕਰਨਾ ਹੈ, ਆਪਾਂ ਇਹਨੂੰ ਕਰ ਲੈਣਾ ਜੀ ਸਾਰੀਆਂ ਚੀਜ਼ਾਂ ਨੂੰ ਮਿਕਸ ਅਪ ਆਪਣੇ ਚਮਚੇ ਦੀ ਮਦਦ ਦੇ ਨਾਲ। ਇਹ ਮਿਕਸ ਅਪ ਆਪਾਂ ਕਰ ਲਿਆ ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਮਾਸਕ ਦੇ ਨਾਲ ਜਿਹੜੀ ਆਪਣੀ ਟਾਇਲਟ ਸੀਟ ਹੈ ਕਿੱਦਾਂ ਸਾਫ਼ ਰਹੂਗੀ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਜਿਹੜਾ ਵਾ ਇਹਦੀ ਇੱਕ ਪਾਸਿਓਂ ਹੈ ਜਿਹੜਾ ਇਹਦੀਆਂ ਤਣੀਆਂ ਨਾ ਦੋਸਤੋ ਉਹ ਕੱਟ ਲੈਣੀਆਂ। ਇਹ ਆਪਾਂ ਸੁੱਟਣੀ ਨਹੀਂ ਆ, ਇਹਦਾ ਬਹੁਤ ਵੱਡਾ ਰੋਲ ਬਾਅਦ ਚ ਜਿਹੜਾ ਮੈਂ ਤੁਹਾਨੂੰ ਦੱਸਣਾ ਨਾ, ਇਹ ਆਪਾਂ ਸੁੱਟ ਨਹੀਂ ਦੇਣੀ, ਠੀਕ ਹੈ ਨਾ। ਤੇ ਇਹਨੂੰ ਇੱਕ ਪਾਸੋਂ ਕੱਟ ਕੇ ਤੇ ਦੋਸਤੋ ਇਹਨੂੰ ਆਪਾਂ ਇੱਥੋਂ ਇੱਥੋਂ ਕੱਟ ਲੈਣਾ ਉੱਪਰ ਉੱਪਰੋਂ, ਬਿਲਕੁਲ ਇਸੇ ਤਰੀਕੇ ਦੇ ਨਾਲ। ਤੇ ਇਹ ਕੱਟਣ ਤੋਂ ਬਾਅਦ ਦੋਸਤੋ ਇਹ ਜਿਹੜਾ ਆਪਣਾ ਮਾਸਕ ਹੈ ਨਾ ਇੱਥੋਂ ਡਬਲ ਹੁੰਦਾ ਆ ਤੇ ਇੱਥੋਂ ਖੁੱਲ ਜਾਂਦਾ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਇਸ ਇਸ ਤਰੀਕੇ।
ਦੇਖੋ ਦੋਸਤੋ, ਇਸ ਤਰੀਕੇ ਦੇ ਨਾਲ ਜਿਹੜਾ ਮਾਸਕ ਹੈ ਨਾ ਆਪਣਾ ਖੁੱਲ ਜਾਂਦਾ ਹੈ। ਇਹਨਾਂ ਤੇ ਹੁਣ ਦੋਸਤੋ ਜਿੰਨਾ ਵੀ ਮਟੀਰੀਅਲ ਆਪਾਂ ਇਹ ਜਿਹੜਾ ਸਾਬਣ ਦਾ ਮਟੀਰੀਅਲ ਸੀ ਨਾ ਬਣਾਇਆ ਹੈ, ਸਾਰੇ ਦਾ ਸਾਰਾ ਇੱਕ ਮਾਸਕ ਦੇ ਵਿੱਚ ਆਪਾਂ ਪਾ ਲਵਾਂਗੇ। ਇਹ ਸਾਰਾ ਮਟੀਰੀਅਲ ਜਿਹੜਾ ਆਪਾਂ ਬਣਾਇਆ ਸੀ ਨਾ, ਇੱਕ ਆਪਾਂ ਪਾ ਲਿਆ ਵਾ ਇਹਨੂੰ ਬਿਲਕੁਲ ਆਪਣੇ ਮਾਸਕ ਦੇ ਉੱਤੇ, ਤੇ ਇਹ ਇਹਨੂੰ ਆਪਾਂ ਉੱਪਰੋਂ ਜਿਹੜਾ ਵਾ ਇਸੇ ਤਰੀਕੇ ਨਾਲ ਪੈਕ ਕਰ ਦੇਵਾਂਗੇ। ਤੇ ਇਹ ਜਿਹੜੀ ਰੱਸੀ ਜਿਹੜੀ ਮੈਂ ਤੁਹਾਨੂੰ ਕਿਹਾ ਸੀ ਸੁੱਟਣੀ ਨਹੀਂ ਆਪਾਂ ਨੂੰ, ਇਹ ਬਹੁਤ ਕੰਮ ਦੀ ਹੈ, ਠੀਕ ਹੈ ਨਾ। ਤੇ ਇਹਨੂੰ ਦੋਸਤੋ ਆਪਾਂ ਇਸੇ ਤਰੀਕੇ ਦੇ ਨਾਲ ਇਹਦੇ ਉੱਤੇ ਬੰਨ੍ਹ ਲੈਣਾ। ਆਜੋ ਮੈਂ ਦੱਸਦਾ ਤੁਹਾਨੂੰ ਦੋਸਤੋ ਉੱਥੇ ਜਾ ਕੇ। ਲਓ ਵੀ ਦੋਸਤੋ, ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਨਾਲ ਇੱਕ ਮਾਸਕ ਦੇ ਨਾਲ ਆਪਾਂ ਆਟੋਮੈਟਿਕ ਤਰੀਕੇ ਨਾਲ ਕਿੱਦਾਂ ਸਾਫ਼ ਰੱਖ ਸਕਦੇ ਹਾਂ ਆਪਣੀ ਟਾਇਲਟ ਸੀਟ ਨੂੰ। ਦੋਸਤੋ, ਟਾਇਲਟ ਸੀਟ ਦੇ ਮਗਰ ਜਿਹੜਾ ਆਪਣਾ ਪਾਣੀ ਵਾਲੀ ਟੈਂਕੀ ਹੁੰਦੀ ਹੈ ਨਾ, ਇਹਨੂੰ ਆਪਾਂ ਜਿਹੜਾ ਵਾ ਖੋਲ ਲੈਣਾ ਵਾ, ਕਹਿਣ ਤੋਂ ਭਾਵ ਕਿ ਇਹਨੂੰ ਆਪਾਂ ਲਾਹ ਲੈਣਾ ਹੈ। ਤੇ ਇਹ ਜਿਹੜਾ ਮਾਸਕ ਆਪਾਂ ਬਣਾ ਲਿਆ ਨਾ, ਇਹਨੂੰ ਆਪਾਂ ਇਹ ਪਾਣੀ ਦੇ ਵਿੱਚ ਡੁਬੋ ਲੈਣਾ ਆ ਬਿਲਕੁਲ ਇਸੇ ਤਰੀਕੇ ਦੇ ਨਾਲ, ਤੇ ਇਹਨੂੰ ਆਪਾਂ ਇਹਦੇ ਉੱਤੇ ਪਾ ਲੈਣਾ, ਲਵੇਟ ਲੈਣਾ ਕਿ ਇਹ ਜਿਹੜਾ ਬਿਲਕੁਲ ਥੱਲੇ ਨਾ ਡਿੱਗੇ, ਠੀਕ ਹੈ ਨਾ, ਨਹੀਂ ਤਾਂ ਪਾਣੀ ਆਪਣਾ ਜਿਹੜਾ ਜਾਮ ਹੋ ਸਕਦਾ ਆ, ਰੁਕ ਸਕਦਾ ਆ। ਸੋ ਲਓ ਵੀ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਉਹ ਆਪਣਾ ਜਿਹੜਾ ਵਾ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ ਬਿਲਕੁਲ ਵਧੀਆ ਤਰੀਕੇ ਦੇ ਨਾਲ, ਤੇ ਉੱਪਰੋਂ ਦੀ ਆਪਾਂ ਆਪਣਾ ਜਿਹੜਾ ਢੱਕਣ ਹੈ ਨਾ, ਇਹ ਆਪਾਂ ਲਾ ਲਵਾਂਗੇ। ਲਓ ਜੀ, ਬਸ ਇੰਨਾ ਹੀ ਕੰਮ ਸੀ ਦੋਸਤੋ। ਇਹਦੇ ਨਾਲ ਜਿਹੜੀ ਆਪਣੀ ਟਾਇਲਟ ਸੀਟ ਹੈ ਨਾ ਦੋਸਤੋ, ਇੱਕ ਸਾਲ ਤੱਕ ਸਾਫ਼ ਰਹੂਗੀ। ਉਹ ਕਿਵੇਂ? ਜਦੋਂ ਵੀ ਆਪਾਂ ਦੋਸਤੋ ਫਲੱਸ਼ ਕਰਾਂਗੇ, ਮਤਲਬ ਕਿ ਆਪਾਂ ਪਾਣੀ ਛੱਡਾਂਗੇ ਤੇ ਇਹ ਜਿਹੜਾ ਵਾ ਜਿਹੜਾ ਆਪਾਂ ਸਾਬਣ ਪਾ ਦਿੱਤਾ, ਗੁਲਾਬ ਜਲ ਪਾ ਦਿੱਤਾ ਤੇ ਇੱਕ ਦੋਸਤੋ ਮਿੱਠਾ ਸੋਡਾ ਪਾ ਦਿੱਤਾ, ਉਹਦੇ ਨਾਲ ਇਹ ਚੋਂ ਫਰੈਗਰੈਂਸ ਵੀ ਬੜੀ ਵਧੀਆ ਆਊਗੀ ਤੇ ਆਪਣੀ ਟਾਇਲਟ ਸੀਟ ਨਾਲੋਂ ਨਾਲ ਹੀ ਸਾਫ਼ ਵੀ ਹੁੰਦੀ ਜਾਊਗੀ ਜਦੋਂ ਜਦੋਂ ਆਪਾਂ ਪਾਣੀ ਨੂੰ ਫਲੱਸ਼ ਕਰਾਂਗੇ। ਕੋਈ ਲੋੜ ਨਹੀਂ ਆ ਦੋਸਤੋ ਰੋਜ਼ ਰੋਜ਼ ਇਹ 'ਚ ਬਰੱਸ਼ ਘਸਾਉਣ ਦੀ, ਨਹੀਂ ਤੇ ਲੋਕੀ ਕੀ ਕਰਦੇ, ਬਰੱਸ਼ ਘਸਾ ਘਸਾ ਕੇ ਕਮਲੇ ਹੋ ਜਾਂਦੇ ਆ, ਪਰ ਜਿਹੜੀ ਟਾਇਲਟ ਸੀਟ ਆਪਣੀ ਸਾਫ਼ ਹੋਣ ਦਾ ਨਾਮ ਨਹੀਂ ਲੈਂਦੀ। ਪਰ ਇਸ ਤਰੀਕੇ ਨਾਲ ਦੋਸਤੋ ਤੁਸੀਂ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਤਰੀਕਾ। ਤੁਸੀਂ ਇੱਕ ਵਾਰ ਇਹਨੂੰ ਦੋਸਤੋ ਅਜਮਾ ਕੇ ਜ਼ਰੂਰ ਵੇਖਿਓ, ਟਰਾਈ ਕਰਕੇ ਜ਼ਰੂਰ ਵੇਖਿਓ, ਤੁਹਾਨੂੰ ਬਹੁਤ ਹੀ ਵਧੀਆ ਇਹਦਾ ਜਿਹੜਾ ਰਿਜ਼ਲਟ ਹੈ ਨਾ ਉਹ ਮਿਲੂਗਾ। ਤੇ ਜੇ ਦੋਸਤੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਲੋਕਾਂ ਤੱਕ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ, ਤੇ ਤਾਂ ਜੋ ਹਰ ਕੋਈ ਵੀਡੀਓ ਦਾ ਲਾਭ ਲੈ ਸਕੇ। ਤੇ ਗਾਂਹ ਵੀ ਇੱਦਾਂ ਦੀਆਂ ਹੋਰ ਪੋਸਟਾਂ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ। ਵਾਹ ਜੀ ਵਾਹ, ਕਿਆ ਹੀ ਬਾਤ ਆ।